ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਅਠਾਹਠ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਉਣਹੱਤਰ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਬਾਣੀ ਭਗਤਾਂ ਕੀ। ਰਾਗ ਰਾਮਕਲੀ ਵਿੱਚ ਭਗਤਾਂ ਦੀ ਬਾਣੀ। ਕਬੀਰ ਜੀਓ ਸ਼੍ਰੋਮਣੀ ਭਗਤ ਧੰਨ ਧੰਨ ਬਾਬਾ ਕਬੀਰ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਕਾਇਆ ਕਲਾਲਨ ਲਾਹਨ ਮੇਲੋ, ਗੁਰ ਕਾ ਸ਼ਬਦ ਗੁੜ ਕੀਨ ਰੇ। ਹੇ ਭਾਈ, ਮੈਂ ਸਿਆਣੇ ਸਰੀਰ ਨੂੰ ਮੱਟੀ ਬਣਾਇਆ ਹੈ ਤੇ ਇਸ ਵਿੱਚ ਨਾਮ ਅੰਮ੍ਰਿਤ ਰੂਪ ਸ਼ਰਾਬ ਤਿਆਰ ਕਰਨ ਲਈ ਖਮੀਰ ਦੀ ਸਮੱਗਰੀ ਇਕੱਠੀ ਕਰ ਰਿਹਾ ਹਾਂ। ਸਤਿਗੁਰ ਦੇ ਸ਼ਬਦ ਨੂੰ ਮੈਂ ਗੁੜ ਬਣਾਇਆ ਹੈ। ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ, ਕਾਟ ਕਾਟ ਕਸ ਦੀਨ ਰੇ। ਤ੍ਰਿਸ਼ਨਾ, ਕਾਮ, ਕ੍ਰੋਧ, ਹੰਕਾਰ ਤੇ ਈਰਖਾ ਨੂੰ ਕੱਟ ਕੱਟ ਕੇ, ਸੱਕ ਟੁੱਕ ਟੁੱਕ ਕੇ ਉਸ ਗੁੜ ਵਿੱਚ ਰਲਾ ਦਿੱਤਾ ਹੈ। ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ, ਜਾ ਕੋ ਜਪ ਤਪ ਦਿਓ ਦਲਾਲੀ ਰੇ। ਹੇ ਭਾਈ, ਕੀ ਮੈਨੂੰ ਕੋਈ ਐਸਾ ਸੰਤ ਮਿਲ ਪਵੇਗਾ? ਭਾਵ ਮੇਰਾ ਮਨ ਲੋਚਦਾ ਹੈ ਕਿ ਮੈਨੂੰ ਕੋਈ ਐਸਾ ਸੰਤ ਮਿਲ ਪਏ ਜੋ ਆਪ ਅਡੋਲ ਅਵਸਥਾ ਵਿੱਚ ਟਿਕਿਆ ਹੋਇਆ ਹੋਵੇ, ਸੁੱਖ ਵਿੱਚ ਟਿਕਿਆ ਹੋਇਆ ਹੋਵੇ। ਏਕ ਬੂੰਦ ਭਰ ਤਨ ਮਨ ਦੇਵੋ, ਜੋ ਮਦ ਦੇ ਕਲਾਲੀ ਰੇ। ਰਹਾਉ। ਜੇ ਕੋਈ ਅਜਿਹਾ ਸਾਕੀ ਸੰਤ ਮੈਨੂੰ ਨਾਮ ਅੰਮ੍ਰਿਤ ਰੂਪ ਨਸ਼ਾ ਪਿਆਏ, ਤਾਂ ਮੈਂ ਉਸ ਅੰਮ੍ਰਿਤ ਦੀ ਇੱਕ ਬੂੰਦ ਦੇ ਬਦਲੇ ਆਪਣਾ ਤਨ ਮਨ ਧਨ ਉਸ ਦੇ ਹਵਾਲੇ ਕਰ ਦਿਆਂ। ਮੈਂ ਜੋਗੀਆਂ ਤੇ ਪੰਡਤਾਂ ਦੇ ਦੱਸੇ ਹੋਏ ਜਪ ਤੇ ਤਪ ਉਸ ਨੂੰ ਦਲਾਲੀ ਵੱਲੋਂ ਦੇ ਦਿਆਂ। ਰਹਾਉ। ਭਵਨ ਚਤੁਰ ਦਸ ਪਾਠੀ ਕੀਨੀ, ਬ੍ਰਹਮ ਅਗਨ ਤਨ ਜਾਰੀ ਰੇ। ਚੌਦਾਂ ਭਵਨਾਂ ਨੂੰ ਮੈਂ ਭੱਠੀ ਬਣਾਇਆ ਹੈ, ਆਪਣੇ ਸਰੀਰ ਵਿੱਚ ਰੱਬੀ ਜੋਤ ਰੂਪ ਅੱਗ ਬਾਲੀ ਹੈ। ਭਾਵ ਸਾਰੇ ਜਗਤ ਦੇ ਮੋਹ ਨੂੰ ਮੈਂ ਸਰੀਰ ਵਿੱਚ ਦੀ ਬ੍ਰਹਮ ਅਗਨੀ ਨਾਲ ਸਾੜ ਦਿੱਤਾ ਹੈ। ਸ਼੍ਰੋਮਣੀ ਭਗਤ ਭਗਤ ਕਬੀਰ ਜੀਓ ਦੀ ਬਾਣੀ ਹੈ ਇਹ ਤੇ ਬਹੁਤ ਮਹਿੰਗੇ ਸ਼ਬਦ ਹਨ।
ਕਿਉਂਕਿ ਬੜੀ ਉੱਚੀ ਅਵਸਥਾ ਦੇ ਮਾਲਕ ਸਨ ਭਗਤ ਕਬੀਰ ਜੀ। ਮੁੰਦਰਾ ਮਦਕ ਸਹਿਜ ਧੁਨ ਲਾਗੀ, ਸੁਖ ਮਨ ਪੋਚਨ ਹਾਰੀ ਰੇ। ਮੇਰੀ ਲਿਵ ਅਡੋਲ ਅਵਸਥਾ ਵਿੱਚ ਲੱਗ ਗਈ ਹੈ। ਇਹ ਮੈਂ ਉਸ ਨਾਲ ਦਾ ਉਸ ਨਾਲ ਦਾ ਡੱਟ ਬਣਾਇਆ ਹੈ ਜਿਸ ਜਿਸ ਦੇ ਵਿੱਚੋਂ ਦੀ ਸ਼ਰਾਬ ਨਿਕਲਦੀ ਹੈ। ਜਿਹੜੇ ਸ਼ਰਾਬ ਕੱਢਣ ਵਾਲੇ ਲੋਕ ਨੇ, ਉਹ ਦੇਸੀ ਦਾਰੂ ਪਹਿਲੇ ਘਰਾਂ 'ਚ ਹੀ ਕੱਢਦੇ ਸੀ, ਹੁਣ ਵੀ ਕਈ ਕੱਢ ਲੈਂਦੇ ਨੇ ਆਪਣੀ ਪੀਣ ਜੋਗੀ। ਅਤੇ ਇਹ ਉਸ ਸਮੇਂ ਦੀ ਗੱਲ ਦੱਸਦੇ ਹਨ ਕਿ ਸਾਡਾ ਨਸ਼ਾ ਜੋ ਹੈ ਉਹ ਸ਼ਰਾਬ ਨਹੀਂ ਹੈ, ਜਿਹੜਾ ਗੁਰਮੁਖਾਂ ਦਾ ਨਸ਼ਾ ਹੈ ਉਹ ਗੁਰਬਾਣੀ ਹੈ, ਨਾਮ ਸਿਮਰਨ ਦਾ ਅਭਿਆਸ ਹੈ। ਇਸੇ ਤਰ੍ਹਾਂ ਸਰੀਰ ਦੀਆਂ ਵੱਖ-ਵੱਖ ਅਵਸਥਾ ਨੂੰ ਭਗਤ ਜੀ ਬਿਆਨ ਕਰਦੇ ਹਨ। ਕਹਿੰਦੇ ਹਨ, ਮੇਰੇ ਮਨ ਦੀ ਸੁੱਖ ਅਵਸਥਾ ਉਸ ਨਾਲ ਉਸ ਨਾਲ ਤੇ ਪੋਚਾ ਦੇ ਰਹੀ ਹੈ। ਜਿਉਂ-ਜਿਉਂ ਮੇਰਾ ਮਨ ਅਡੋਲ ਹੁੰਦਾ ਹੈ, ਸੁੱਖ ਅਵਸਥਾ ਵਿੱਚ ਅੱਪੜਦਾ ਹੈ, ਤਿਉਂ-ਤਿਉਂ ਮੇਰੇ ਅੰਦਰ ਨਾਮ ਅੰਮ੍ਰਿਤ ਦਾ ਪ੍ਰਵਾਹ ਚੱਲਦਾ ਹੈ। ਤੀਰਥ ਵਰਤ ਨੇਮ ਸੁਚ ਸੰਜਮ, ਰਵ ਸਸ ਗਹਿਨੈ ਦਿਓ ਰੇ। ਇਸ ਨਾਮ ਅੰਮ੍ਰਿਤ ਦੇ ਬਦਲੇ ਮੈਂ ਪੰਡਤਾਂ ਤੇ ਜੋਗੀਆਂ ਦੇ ਦੱਸੇ ਹੋਏ ਤੀਰਥ ਇਸ਼ਨਾਨ, ਵਰਤ ਨੇਮ ਸੁਚ ਸੰਜਮ, ਪ੍ਰਾਣਾਯਾਮ ਵਿੱਚ ਸਵਾਸ ਚਾੜ੍ਹਨੇ ਤੇ ਉਤਾਰਨੇ, ਇਹ ਸਭ ਕੁਝ ਗਿਰਵੀ ਰੱਖ ਦਿੱਤੇ ਹਨ। ਸੱਚੇ ਨਾਮ ਤੋਂ ਬਿਨਾਂ ਕਰਮ ਧਰਮ ਪਾਖੰਡ ਜੋ ਦੀਸੈ, ਸਭ ਜਮ ਜਾਗਾਤੀ ਲੂਟੈ। ਕਿਉਂਕਿ ਉੱਥੇ ਸਿਰਫ ਸੱਚੇ ਨਾਮ ਨੇ ਸਹਾਇਤਾ ਕਰਨੀ ਹੈ, ਜਿੱਥੇ ਕੋਈ ਮਾਂ ਪਿਓ ਭੈਣ ਭਰਾ ਨਾਲ ਨਹੀਂ ਜਾਂਦਾ। ਸੁਰਤ ਪਿਆਲ ਸੁਧਾ ਰਸ ਅੰਮ੍ਰਿਤ, ਇਹੋ ਮਹਾਰਸ ਪਿਓ ਰੇ। ਪ੍ਰਭੂ ਚਰਨਾਂ ਵਿੱਚ ਜੁੜੀ ਹੋਈ ਆਪਣੀ ਸੁਰਤ ਨੂੰ ਮੈਂ ਪਿਆਲਾ ਬਣਾ ਲਿਆ ਹੈ, ਨਾਮ ਅੰਮ੍ਰਿਤ ਪੀ ਰਿਹਾ ਹਾਂ। ਇਹ ਨਾਮ ਅੰਮ੍ਰਿਤ ਸਭ ਰਸਾਂ ਤੋਂ ਸ੍ਰੇਸ਼ਟ ਰਸ ਹੈ। ਨੇਚਰ ਧਾਰ ਚੁਵੈ ਅਤ ਨਿਰਮਲ, ਇਹ ਰਸ ਮਨੁਆ ਰਾਤੋ ਰੇ। ਹੁਣ ਮੇਰੇ ਅੰਦਰ ਨਾਮ ਅੰਮ੍ਰਿਤ ਦੇ ਚਸ਼ਮੇ ਦੀ ਬੜੀ ਸਾਫ਼ ਧਾਰ ਪੈ ਰਹੀ ਹੈ। ਮੇਰਾ ਮਨ ਇਸ ਦੇ ਸਵਾਦ ਵਿੱਚ ਰੱਤਾ ਹੋਇਆ ਹੈ। ਕਹਿ ਕਬੀਰ ਸਗਲੇ ਮਦ ਛੂਛੇ, ਇਹ ਮਹਾਰਸ ਸਾਚੋ ਰੇ। ਕਬੀਰ ਆਖਦਾ ਹੈ ਕਿ ਹੋਰ ਸਾਰੇ ਨਸ਼ੇ ਫੋਕੇ ਹਨ, ਇੱਕ ਇਹੀ ਸਭ ਤੋਂ ਸ੍ਰੇਸ਼ਟ ਰਸ ਸਦਾ ਕਾਇਮ ਰਹਿਣ ਵਾਲਾ ਹੈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਨਾਮ ਰਸ ਦੀ ਸ਼ਰਾਬ ਕੱਢਣ ਲਈ ਮੈਂ ਆਤਮ ਗਿਆਨ ਨੂੰ ਗੁੜ, ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਨੂੰ ਮਹੂਏ ਦੇ ਫੁੱਲ ਤੇ ਆਪਣੇ ਮਨ ਵਿੱਚ ਟਿਕਾਏ ਹੋਏ ਪ੍ਰਭੂ ਦੇ ਭਉ ਨੂੰ ਭੱਠੀ ਬਣਾਇਆ ਹੈ। ਸੁਖਮਨ ਨਾਰੀ ਸਹਿਜ ਸਮਾਨੀ ਪੀਵੈ ਪੀਵਨ ਹਾਰਾ। ਇਸ ਗਿਆਨ ਧਿਆਨ ਦੇ ਭਉ ਤੋਂ ਉਪਜਿਆ ਨਾਮ ਰਸ ਪੀ ਕੇ ਮੇਰਾ ਮਨ ਅਡੋਲ ਅਵਸਥਾ ਵਿੱਚ ਲੀਨ ਹੋ ਗਿਆ ਹੈ। ਜਿਵੇਂ ਜੋਗੀ ਸ਼ਰਾਬ ਪੀ ਕੇ ਆਪਣੇ ਪ੍ਰਣਾਮ ਸੁਖਮਨ ਆਪਣੇ ਪ੍ਰਾਣ ਸੁਖਮਨ ਨਾੜੀ ਵਿੱਚ ਟਿਕਾਉਂਦੇ ਹਨ, ਹੁਣ ਮੇਰਾ ਮਨ ਨਾਮ ਰਸ ਨੂੰ ਪੀਣ ਜੋਗਾ ਹੋ ਕੇ ਪੀ ਰਿਹਾ ਹੈ। ਔਦੂ ਮੇਰਾ ਮਨ ਮਤਵਾਰਾ। ਹੇ ਜੋਗੀ, ਮੇਰਾ ਵੀ ਮਨ ਮਸਤ ਹੋਇਆ ਹੋਇਆ ਹੈ, ਮੈਨੂੰ ਉੱਚੀ ਆਤਮਿਕ ਅਵਸਥਾ ਦੀ ਮਸਤੀ ਚੜ੍ਹੀ ਹੋਈ ਹੈ। ਉਨ ਮਦ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਿਆਰਾ। ਰਹਾਉ। ਪਰ ਮੈਂ ਮਸਤ ਕਰਨ ਵਾਲਾ ਨਾਮ ਰਸ ਚਖਿਆ ਹੈ, ਉਸ ਦੀ ਬਰਕਤ ਨਾਲ ਸਾਰੇ ਹੀ ਜਗਤ ਵਿੱਚ ਮੈਨੂੰ ਉਸੇ ਦੀ ਜੋਤ ਜਗ ਰਹੀ ਦਿਸਦੀ ਹੈ। ਰਹਾਉ। ਦੋਏ ਪੁਰ ਜੋਰ ਰਸਾਈ ਭਾਠੀ, ਪੀਓ ਮਹਾਰਸ ਭਾਰੀ। ਮਾਇਆ ਦੇ ਮੋਹ ਨੂੰ ਵੱਸ ਵਿੱਚ ਕਰਕੇ ਮੈਂ ਜੋਗੀ ਵਾਲੀ ਭੱਠੀ ਤਪਾਈ ਹੈ। ਹੁਣ ਮੈਂ ਵੱਡਾ ਮਹਾਨ ਨਾਮ ਰਸ ਪੀ ਰਿਹਾ ਹਾਂ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਕਾਮ ਤੇ ਕ੍ਰੋਧ ਦੋਹਾਂ ਨੂੰ ਮੈਂ ਬਾਲਣ ਬਣਾ ਦਿੱਤਾ ਹੈ ਤੇ ਉਸ ਭੱਠੀ ਵਿੱਚ ਸਾੜ ਦਿੱਤਾ ਹੈ। ਭਾਵ ਮੋਹ ਨੂੰ ਵੱਸ ਵਿੱਚ ਕੀਤਿਆਂ ਕਾਮ ਕ੍ਰੋਧ ਵੀ ਮੁੱਕ ਗਏ ਹਨ। ਇਸ ਤਰ੍ਹਾਂ ਸੰਸਾਰ ਵਿੱਚ ਫਸਣ ਵਾਲੀ ਬਿਰਤੀ ਖਤਮ ਹੋ ਗਈ ਹੈ। ਪ੍ਰਗਟ ਪ੍ਰਗਾਸ ਗਿਆਨ ਗੁਰ ਗਮਤ, ਸਤਿਗੁਰ ਤੇ ਸੁਧ ਪਾਈ। ਪ੍ਰਭੂ ਪਰਮਾਤਮਾ ਤੱਕ ਪਹੁੰਚ ਵਾਲੇ ਗੁਰੂ ਦੇ ਗਿਆਨ ਦੀ ਬਰਕਤ ਨਾਲ ਮੇਰੇ ਅੰਦਰ ਨਾਮ ਦਾ ਪ੍ਰਕਾਸ਼ ਹੋ ਗਿਆ ਹੈ। ਗੁਰੂ ਤੋਂ ਮੈਨੂੰ ਉੱਚੀ ਸਮਝ ਪ੍ਰਾਪਤ ਹੋਈ ਹੈ। ਦਾਸ ਕਬੀਰ ਤਾਸ ਮਦ ਮਾਤਾ, ਉਚੱਕ ਨ ਕਬਹੂ ਜਾਈ। ਪ੍ਰਭੂ ਦਾ ਦਾਸ ਕਬੀਰ ਉਸ ਨਸ਼ੇ ਵਿੱਚ ਮਸਤ ਹੈ, ਉਸ ਦੀ ਮਸਤੀ ਕਦੇ ਮੁੱਕਣ ਵਾਲੀ ਨਹੀਂ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹੇ ਪ੍ਰਭੂ ਪਰਮਾਤਮਾ, ਤੂੰ ਹੀ ਮੇਰਾ ਸਭ ਤੋਂ ਵੱਡਾ ਆਸਰਾ ਹੈ, ਮੈਂ ਤੇਰੀ ਹੀ ਓਟ ਫੜੀ ਹੈ। ਕਿਸੇ ਤੀਰਥ ਉੱਤੇ ਵਸਣ ਦਾ ਤਕੀਆ ਮੈਂ ਨਹੀਂ ਤੱਕਿਆ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਪਰਮਾਤਮਾ, ਤੂੰ ਸਦਾ ਅਡੋਲ ਰਹਿਣ ਵਾਲਾ ਹੈ, ਤੇਰਾ ਲੜ ਫੜ ਕੇ ਮੈਂ ਵੀ ਨਹੀਂ ਡੋਲਦਾ, ਕਿਉਂਕਿ ਤੂੰ ਆਪ ਮੇਰੀ ਲਾਜ ਰੱਖ ਲਈ ਹੈ। ਅਬ ਤਬ ਕਬ ਅਬ ਤਬ ਜਬ ਕਬ ਤੋਹੀ ਤੋਹੀ। ਹੇ ਪ੍ਰਭੂ, ਸਦਾ ਲਈ ਤੂੰ ਹੈ, ਸਦਾ ਲਈ ਤੂੰ ਸੀ ਤੇ ਸਦਾ ਲਈ ਤੂੰ ਰਹੇਗਾ, ਕਿਉਂਕਿ ਤੂੰ ਪਹਿਲਾਂ ਵੀ ਸੀ ਸਾਡੇ ਆਉਣ ਤੋਂ ਤੇ ਸਾਡੇ ਹੁੰਦਿਆਂ ਵੀ ਹੈ ਤੇ ਸਾਡੇ ਜਾਣ ਤੋਂ ਬਾਅਦ ਵੀ ਤੂੰ ਸਦਾ ਰਹੇਗਾ ਤੇ ਤੂੰ ਹੀ ਮੇਰਾ ਸਹਾਰਾ ਹੈ। ਹਮ ਤੋ ਪ੍ਰਸਾਦ ਸੁਖੀ ਸਦ ਹੀ ਰਹਾਉ। ਤੇਰੀ ਮਿਹਰ ਕਿਰਪਾ ਨਾਲ ਮੈਂ ਸਦਾ ਸੁਖੀ ਹੀ ਹਾਂ, ਮੈਂ ਕਦੇ ਦੁੱਖ ਨਹੀਂ ਪਾਇਆ ਜਦ ਦਾ ਨਾਮ ਜਪਦਾ ਹਾਂ। ਰਹਾਉ। ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਲੋਕ ਆਖਦੇ ਹਨ ਮਗਹਰ ਸਰਾਪੀ ਹੋਈ ਧਰਤੀ ਹੈ, ਪਰ ਪਰਮਾਤਮਾ ਤੇਰੇ ਉੱਤੇ ਮੈਂ ਸ਼ਰਧਾ ਧਾਰ ਕੇ ਮਗਹਰ ਜਾ ਵਸਿਆ। ਤੂੰ ਮਿਹਰ ਕੀਤੀ ਤੇ ਮੇਰੇ ਸਰੀਰ ਦੀ ਵਿਕਾਰਾਂ ਦੀ ਤਪਸ਼ ਮਗਹਰ ਵਿੱਚ ਹੀ ਬੁਝਾ ਦਿੱਤੀ ਹੈ। ਤੇ ਲੋਕ ਜਿਹੜੇ ਲਾਲਚੀ ਨੇ ਉਹ ਤੀਰਥਾਂ ਤੇ ਕਾਂਸੀ ਵੀ ਰਹਿ ਕੇ ਤਪਦੇ ਹੀ ਹਨ। ਪਹਿਲੇ ਦਰਸ਼ਨ ਮਗਹਰ ਪਾਇਓ, ਫੁਨ ਕਾਸੀ ਬਸਿਆਈ। ਮੈਂ ਹੇ ਪ੍ਰਭੂ ਤੇਰਾ ਦੀਦਾਰ ਪਹਿਲਾਂ ਮਗਹਰ ਵਿੱਚ ਰਹਿੰਦਿਆਂ ਹੀ ਕੀਤਾ ਸੀ ਤੇ ਫਿਰ ਮੈਂ ਕਾਂਸ਼ੀ ਵਿੱਚ ਆ ਵਸਿਆ। ਜੈਸਾ ਮਗਹਰ ਤੈਸੀ ਕਾਸ਼ੀ, ਹਮ ਏਕੈ ਕਰ ਜਾਣੀ। ਹੇ ਪ੍ਰਭੂ ਪਰਮਾਤਮਾ, ਤੇਰੇ ਨਾਮ ਦੇ ਸਹਾਰੇ, ਤੇਰੇ ਸਹਾਰੇ ਅਤੇ ਨਾਮ ਧਨ ਦੀ ਬਰਕਤ ਨਾਲ ਮੈਂ ਮਗਹਰ ਤੇ ਕਾਸ਼ੀ ਦੋਹਾਂ ਨੂੰ ਇੱਕੋ ਜਿਹਾ ਹੀ ਸਮਝਿਆ ਹੈ। ਹਮ ਨਿਰਧਨ ਜਿਉ ਇਹੋ ਧਨ ਪਾਇਆ, ਮਰਤੇ ਫੂਟ ਗੁਮਾਨੀ। ਤਿਵੇਂ ਮੈਨੂੰ ਕੰਗਾਲ ਨੂੰ ਤੇਰਾ ਨਾਮ ਧਨ ਮਿਲ ਗਿਆ ਹੈ ਪਰਮਾਤਮਾ, ਪਰ ਜਿਨ੍ਹਾਂ ਨੂੰ ਕਾਸ਼ੀ ਤੀਰਥ ਤੇ ਵਸਣ ਦਾ ਮਾਣ ਹੈ ਉਹ ਹੰਕਾਰੀ ਹੰਕਾਰ ਵਿੱਚ ਦੁਖੀ ਹੁੰਦੇ ਹਨ, ਕਿਉਂਕਿ ਇੱਕ ਧਾਰਨਾ ਆਉਂਦੀ ਹੈ, ਤੇਰੇ ਮਨ ਦੀ ਮੈਲ ਨਾ ਜਾਵੇ ਤੂੰ ਨਹਾਉਂਦਾ ਫਿਰੇ ਤੀਰਥਾਂ ਤੇ, ਕਿਉਂਕਿ ਮਨ ਦੀ ਮੈਲ ਨਹੀਂ ਦੂਰ ਹੁੰਦੀ ਤੀਰਥਾਂ ਤੇ ਇਸ਼ਨਾਨ ਕਰਨ ਨਾਲ। ਮਨ ਦੀ ਮੈਲ ਤੇ ਸਿਰਫ ਨਾਮ ਜਪਿਆਂ ਹੀ ਦੂਰ ਹੁੰਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲੀਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕੋ ਨਾਹੀ। ਜੋ ਮਨੁੱਖ ਮਾਣ ਕਰਦਾ ਹੈ, ਮਾਣ ਚਾਹੇ ਕਿਸੇ ਗੱਲ ਦਾ ਹੋਵੇ, ਉਸ ਨੂੰ ਇਉਂ ਹੁੰਦਾ ਹੈ ਜਿਵੇਂ ਸੂਲਾਂ ਚੁੱਭਦੀਆਂ ਹਨ, ਕੋਈ ਉਹਨਾਂ ਦੀਆਂ ਇਹ ਸੂਲਾਂ ਪੁੱਟ ਨਹੀਂ ਸਕਦਾ। ਅਜੈ ਸੋ ਚੋਭ ਕਉ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਸਾਰੀ ਉਮਰ ਉਹ ਹੰਕਾਰੀ ਉਹਨਾਂ ਚੋਭਾਂ ਦੇ ਮਾਰੇ ਵਿਲਕਦੇ ਹਨ, ਮਾਨੋ ਘੋਰ ਨਰਕ ਵਿੱਚ ਸੜ ਰਹੇ ਹਨ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ।
ਇਹ ਲੋਕ ਆਖਦੇ ਹਨ ਕਿ ਕਾਂਸ਼ੀ ਵਿੱਚ ਰਹਿਣ ਵਾਲਾ ਸੁਰਗ ਮਾਣਦਾ ਹੈ, ਪਰ ਨਰਕ ਕੀ ਤੇ ਸਵਰਗ ਕੀ? ਵਿਚਾਰ ਸੁਰਗ ਕੀ, ਨਰਕ ਸੁਰਗ ਕੀ ਹਨ? ਇਹ ਸੰਤਾਂ ਨੇ ਦੋਵੇਂ ਹੀ ਰੱਦ ਕਰ ਦਿੱਤੇ ਹਨ। ਮਨ ਦੀ ਅਵਸਥਾ ਵਿੱਚ ਹੀ ਸੁਰਗ ਹੈ ਤੇ ਮਨ ਦੀ ਅਵਸਥਾ ਵਿੱਚ ਹੀ ਨਰਕ ਹੈ। ਹਮ ਕਾਹੂ ਕੀ ਕਾਣ ਨ ਕਢਤੇ ਆਪਣੇ ਗੁਰ ਪ੍ਰਸਾਦੇ। ਕਿਉਂਕਿ ਸੰਤ ਆਪਣੇ ਗੁਰੂ ਦੀ ਕਿਰਪਾ ਨਾਲ ਨਾ ਸੁਰਗ ਤੇ ਨਾ ਨਰਕ ਕਿਸੇ ਦੇ ਵੀ ਮੁਥਾਜ ਨਹੀਂ ਹਨ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। ਆਪਣੇ ਗੁਰੂ ਦੀ ਕਿਰਪਾ ਨਾਲ ਮੈਂ ਹੁਣ ਉੱਚੇ ਆਤਮਿਕ ਟਿਕਾਣੇ ਤੇ ਅੱਪੜ ਗਿਆ ਹਾਂ। ਭਗਤ ਕਬੀਰ ਜੀ ਇਉਂ ਆਖਦੇ ਹਨ ਕਿ ਜਿੱਥੇ ਮੈਨੂੰ ਪਰਮਾਤਮਾ ਮਿਲ ਪਿਆ ਹੈ। ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੈ ਪਛਾਨੀ। ਮੈਂ ਕਬੀਰ ਅਤੇ ਮੇਰਾ ਰਾਮ ਇੱਕ ਰੂਪ ਹੋ ਗਏ ਹਾਂ, ਕੋਈ ਸਾਡੇ ਵਿੱਚ ਫਰਕ ਨਹੀਂ ਦੱਸ ਸਕਦਾ। ਸੰਤਾ ਮਾਨੋ ਦੂਤਾ ਡਾਨੋ, ਇਹ ਕੁਟਵਾਰੀ ਮੇਰੀ। ਆਪਣੇ ਇਸ ਸਰੀਰ ਰੂਪ ਸ਼ਹਿਰ ਦੀ ਰਾਖੀ ਕਰਨ ਲਈ ਮੇਰਾ ਫਰਜ਼ ਇਹ ਹੈ ਕਿ ਮੈਂ ਭਲੇ ਗੁਣਾਂ ਨੂੰ ਜੀ ਆਇਆਂ ਆਖਾਂ ਤੇ ਵਿਕਾਰਾਂ ਨੂੰ ਮਾਰ ਕੱਢਾਂ। ਦਿਵਸ ਰੈਣ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ। ਦਿਨ ਰਾਤ ਹੇ ਪ੍ਰਭੂ ਪਰਮਾਤਮਾ, ਮੈਂ ਤੇਰੇ ਚਰਨ ਪਰਸਾਂ ਅਤੇ ਆਪਣੇ ਕੇਸਾਂ ਦਾ ਚੋਰ ਤੇਰੇ ਉੱਤੇ ਝੁਲਾਵਾਂ। ਗੁਰੂ ਪਿਆਰਾਣੇ ਗੁਰੂ ਪਿਆਰਿਓ, ਜੋ ਪੁਰਾਣੇ ਰਿਸ਼ੀ ਮੁਨੀ ਸਨ, ਜਿੰਨੇ ਭਗਤ ਸਨ, ਅਵਤਾਰ ਸਨ, ਜਿੰਨੇ ਵੀ ਗੁਰੂ ਦੇ ਪਿਆਰੇ ਪਰਮਾਤਮਾ ਦੀ ਭਗਤੀ ਕਰਨ ਵਾਲੇ ਸਨ, ਸਾਰੇ ਕੇਸਾਧਾਰੀ ਸਨ। ਤਾਂ ਇਹ ਤੇ ਭਗਤ ਜੀ ਨੇ ਆਪਣੀ ਬਾਣੀ ਵਿੱਚ ਆਖਿਆ ਨਾ, ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ, ਵੀ ਮੈਂ ਆਪਣੇ ਕੇਸਾਂ ਦਾ ਚੌਰ ਝੁਲਾ ਦਿਆਂ ਤੇਰੇ ਉੱਤੋਂ ਪਰਮਾਤਮਾ। ਹਮ ਕੂਕਰ ਤੇਰੇ ਦਰਬਾਰ, ਹੇ ਪ੍ਰਭੂ ਮੈਂ ਤੇਰੇ ਦਰ ਤੇ ਬੈਠਾ ਹੋਇਆ ਇੱਕ ਕੁੱਤਾ ਹਾਂ। ਭੌਂਕੈ ਆਗੈ ਬਦਨ ਪਸਾਰ ਰਹਾਓ, ਤੇ ਮੂੰਹ ਅਗਾਂਹ ਵਧਾ ਕੇ ਭੌਂਕ ਰਿਹਾ ਹਾਂ। ਭਾਵ ਤੇਰੇ ਦਰ ਤੇ ਮੈਂ ਜੋ ਤੇਰੀ ਸਿਫਤ ਸਲਾਹ ਕਰ ਰਿਹਾ ਹਾਂ, ਇਹ ਆਪਣੇ ਸਰੀਰ ਨੂੰ ਵਿਕਾਰ ਕੁੱਤਿਆਂ ਤੋਂ ਬਚਾਉਣ ਲਈ ਹੈ। ਜਿਵੇਂ ਇੱਕ ਕੁੱਤਾ ਕਿਸੇ ਪਰਾਈ ਗਲੀ ਦੇ ਕੁੱਤਿਆਂ ਤੋਂ ਆਪਣੇ ਆਪ ਦੀ ਰਾਖੀ ਕਰਨ ਲਈ ਭੌਂਕਦਾ ਹੈ। ਇਹੀ ਗੱਲ ਸਤਿਗੁਰੂ ਨਾਨਕ ਦੇਵ ਜੀ ਨੇ ਆਖੀ ਹੈ, ਏਤੇ ਕੂਕਰ ਹੋਂ ਬੇਗਾਨਾ, ਭੌਂਕਾਂ ਇਸ ਤਨ ਤਾਈਂ। ਰਹਾਓ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਪ੍ਰਭੂ, ਮੈਂ ਤਾਂ ਪਹਿਲੇ ਜਨਮਾਂ ਵਿੱਚ ਵੀ ਤੇਰਾ ਹੀ ਸੇਵਕ ਰਿਹਾ ਹਾਂ, ਹੁਣ ਵੀ ਤੇਰੇ ਤੋਂ, ਤੇਰੇ ਦਰ ਤੋਂ ਹਟਿਆ ਨਹੀਂ ਜਾ ਸਕਦਾ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਤੇਰੇ ਦਰ ਤੇ ਰਿਹਾਂ ਮਨੁੱਖ ਦੇ ਅੰਦਰ ਅਡੋਲ ਅਵਸਥਾ ਦੀ ਰੌਂ ਚੱਲ ਪੈਂਦੀ ਹੈ, ਉਹ ਰੌਂ ਮੈਨੂੰ ਵੀ ਪ੍ਰਾਪਤ ਹੋ ਗਈ ਹੈ। ਗੁਰੂ ਪਿਆਰਿਓ, ਜਿਹੜੇ ਬਹੁਤ ਜ਼ਿਆਦਾ ਭਗਤੀ ਕਰਦੇ ਹਨ, ਪਰਮਾਤਮਾ ਦਾ ਨਾਮ ਦਿਨ ਰਾਤ ਜਪਦੇ ਹਨ, ਉਹਨਾਂ ਦੇ ਅੰਦਰ ਇੱਕ ਰਸ ਇੱਕ ਲੈ ਚੱਲ ਪੈਂਦੀ ਹੈ, ਉਹ ਨਾਮ ਦੇ ਅਭਿਆਸੀ ਹੀ ਜਾਣਦੇ ਹਨ। ਸੋ ਭਗਤ ਕਬੀਰ ਜੀ ਵੀ ਆਪਣੀ ਬਾਣੀ ਵਿੱਚ ਇਉਂ ਹੀ ਫਰਮਾਨ ਕਰ ਰਹੇ ਹਨ। ਸ਼ਬਦ ਲੰਮੇਰਾ ਹੈ, ਬਾਕੀ ਦੀ ਵਿਆਖਿਆ ਕੱਲ੍ਹ ਨੂੰ ਅਗਲੇ ਐਪੀਸੋਡ ਵਿੱਚ ਕਰਾਂਗੇ। ਭਗਤ ਜੀ ਕਹਿੰਦੇ ਹਨ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਉਣਹੱਤਰ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਸੱਤਰ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।